ਪੋਹ ਮਾਘ ਦੀਆਂ ਰਾਤਾਂ ਤੇ ਅਸੀਂ ਇੱਥੇ ਪੱਲੀਆਂ ਥੱਲੇ ਹੀ ਕੱਢੀਆਂ। ਵੀ ਅਸੀਂ ਬਹੁਤ ਹੀ ਜ਼ਿਆਦਾ ਔਖੇ ਦਿਨ ਕੱਢੇ ਹੈਗੇ। ਹੁਣ ਕੀ ਕਹਿ ਸਕਦੇ ਆ, ਨਾ ਤਾਂ ਝੇਡਾ ਤੇ ਨਾਲੇ ਉੱਤੋਂ ਸਾਨੂੰ ਇਹੀ ਦੁੱਖ ਆ ਵੀ ਸਾਨੂੰ ਐਂ ਤਾਂ ਨਾ ਕਟਾਉਂਦੇ ਕਹਿ ਕੇ ਵੀ ਇਹਨਾਂ ਦਾ ਕੋਈ ਨੁਕਸਾਨ ਨਹੀਂ ਹੋਇਆ। ਸਾਰੀਆਂ ਟੀਮਾਂ ਪਹੁੰਚੀਆਂ ਮੌਕੇ ਤੇ, ਪਰ ਸਾਡੀ ਕੋਈ ਸੁਣਾਈ ਨਹੀਂ ਹੋਈ। ਸਾਨੂੰ ਤਾਂ ਅਸੀਂ ਤਾਂ ਇਲਾਜ ਵੀ ਆਪਦਾ ਪ੍ਰਾਈਵੇਟ ਕਰਾਇਆ। ਅਸੀਂ ਵਾਧਵੇ ਦੇ ਦਾਖਲ ਕਰਤਾ ਸੀ, ਸਾਨੂੰ ਰੈਫਰ ਕਰਤਾ ਸੀਗਾ ਮੁਕਤਸਰ ਸਾਹਿਬ ਤੋਂ।
ਅੱਛਾ।
ਤੇ ਵਾਧਵੇ ਦੇ ਦਾਖਲ ਹੋਏ ਹਾਂ, ਅਸੀਂ ਆਪਦਾ ਮਸਾਂ ਹੀ ਮੰਗ ਪਿੰਨ ਕੇ ਇਲਾਜ ਕਰਾਇਆ। ਅਖੀਰ ਨੂੰ ਸਾਡੀ ਫਾਈਲ ਵੀ ਲੱਗ ਗਈ ਸੀ ਜਾਂ ਨਾ ਲੱਗ ਗਈ ਸੀਗੀ। ਸਾਨੂੰ ਕਹਿੰਦੇ ਸੀ ਅੱਜ ਤੁਹਾਡੇ ਪੈਸੇ ਆਉਣਗੇ, ਸਵੇਰੇ ਆਉਣਗੇ ਕਹਿ ਦਿੰਦੇ ਸੀ। ਭੱਜ ਨੱਸ ਬਹੁਤ ਕੀਤੀ। ਤੇ ਹੁਣ ਅਸੀਂ ਪੜਤਾਲ ਕੀਤੀ ਤਾਂ ਹੁਣ ਕਹਿੰਦੇ ਵੀ ਇਹਨਾਂ ਦਾ ਕੋਈ ਨੁਕਸਾਨ ਨਹੀਂ ਹੋਇਆਗਾ, ਇਹਨਾਂ ਨੇ ਤਾਂ ਆਪਦਾ ਘਰ ਢਾਉਣ ਵਾਸਤੇ ਵੀ ਜਾਣ ਕੇ ਇਹਨਾਂ ਨੇ ਚਲੋ ਬਣਾਇਆ। ਨੌਵੇਂ ਮਹੀਨੇ ਦੀ 19 ਤਰੀਕ ਨੂੰ ਡਿੱਗਿਆ ਸੀ।
ਠੀਕ ਹੈ ਜੀ।
ਸਾਡਾ 5:30 ਵਜੇ ਛੱਤ ਡਿੱਗ ਪਈ। ਸਾਡੇ ਪਿੰਡ ਵਾਲਿਆਂ ਨੇ ਆ ਕੇ ਕੱਢਿਆ, ਬਾਹਰ ਲੱਗਿਆ ਹੋਇਆ ਸੀ। ਸਾਨੂੰ ਐਂਬੂਲੈਂਸ ਲੈ ਗਈ। ਆਉਂਦਾ ਜੀ ਸਾਨੂੰ ਬਿੱਲ 14,000 ਆਇਆ ਪਿਆ।
ਅੱਛਾ।
ਹਾਂਜੀ।
ਨਹੀਂ, ਸਰਕਾਰ ਤਾਂ ਕਹਿੰਦੀ ਸੀ ਤਾਂ 600 ਯੂਨਿਟ ਮਾਫ ਕੀਤੀ ਹੈ ਫਿਰ।
ਨਾ ਜੀ, ਸਾਨੂੰ ਤਾਂ ਘਰ ਡਿੱਗੇ ਦੇ ਵਿੱਚ ਵੀ 14,000 ਆਇਆ ਪਿਆ।
ਤੁਸੀਂ ਜੁੜੇ ਹੋਏ ਹੋ ਸੰਘਰਸ਼ The Struggle ਦੇ ਨਾਲ ਤੇ ਮੈਂ ਸੁਖਪ੍ਰੀਤ ਮੌੜ। ਲਗਾਤਾਰ ਸਰਕਾਰਾਂ ਦੇ ਵੱਲੋਂ ਬੇਘਰੇ ਮਜ਼ਦੂਰਾਂ ਦੇ ਲਈ ਕਦੇ ਇੰਦਰਾ ਆਵਾਸ ਯੋਜਨਾ ਤੇ ਕਦੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਨਾਮ ਹੇਠ ਬਹੁਤ ਸਾਰੀਆਂ ਸਕੀਮਾਂ ਚਲਾਈਆਂ ਜਾਂਦੀਆਂ ਕਿ ਜਿਨ੍ਹਾਂ ਲੋਕਾਂ ਦੇ ਕੋਲ ਰਹਿਣ ਦੇ ਵਾਸਤੇ ਮਕਾਨ ਨਹੀਂ ਹੈ, ਸਾਡੀ ਸਰਕਾਰ ਉਹਨਾਂ ਨੂੰ ਮਕਾਨ ਬਣਾ ਕੇ ਦੇਊਗੀ। ਪਰ ਦੂਸਰੇ ਪਾਸੇ ਪਿੰਡਾਂ ਦੇ ਵਿੱਚ ਜੇਕਰ ਜ਼ੀਰੋ ਗਰਾਊਂਡ ਤੇ ਜਾ ਕੇ ਦੇਖਿਆ ਜਾਵੇ ਤਾਂ ਬਹੁਤ ਸਾਰੇ ਅਜਿਹੇ ਲੋਕ ਨੇ ਜਿਨ੍ਹਾਂ ਕੋਲੇ ਜਗ੍ਹਾ ਤਾਂ ਹੈ ਪਰ ਉਹਨਾਂ ਕੋਲੇ ਮਕਾਨ ਨਹੀਂ ਹੈ। ਸਰਕਾਰ ਨੇ ਬੇਸ਼ੱਕ ਬਹੁਤ ਪ੍ਰਚਾਰ ਕੀਤਾ ਕਿ ਅਸੀਂ ਬਹੁਤ ਸਾਰੇ ਪਰਿਵਾਰਾਂ ਨੂੰ ਆ ਜਿਹੜੇ ਉਹ ਪੱਕੇ ਮਕਾਨ ਆ ਜਿਹੜੇ ਉਹ ਬਣਾ ਕੇ ਦਿੱਤੇ ਆ, ਪਰ ਇਸ ਟਾਈਮ ਅਸੀਂ ਪਿੰਡ ਚਿੱਬੜਾਂ ਵਾਲੀ ਦੇ ਵਿੱਚ ਆ, ਜਿੱਥੇ ਪਿਛਲੇ ਲਗਭਗ 7-8 ਮਹੀਨਿਆਂ ਤੋਂ ਇੱਕ ਪਰਿਵਾਰ ਆਪਣੇ ਮਕਾਨ ਦੇ ਵਿੱਚ ਪਿਆ ਸੀ ਤੇ ਸਾਰੇ ਪਰਿਵਾਰ ਦੇ ਉੱਪਰ ਆ ਜਿਹੜਾ ਉਹ ਮਕਾਨ ਉਹ ਡਿੱਗ ਪਿਆ ਸੀਗਾ ਔਰ ਉਸ ਤੋਂ ਬਾਅਦ ਹੁਣ ਤੱਕ ਉਹਨਾਂ ਦੀ ਜਿਹੜੀ ਪ੍ਰਸ਼ਾਸਨ ਨੇ ਕੋਈ ਵੀ ਹੈ ਜਿਹੜੀ ਉਹ ਮਦਦ ਨਹੀਂ ਕੀਤੀ। ਤਾਂ ਗੱਲਬਾਤ ਕਰਾਂਗੇ, ਸਾਡੇ ਨਾਲ ਉਹ ਪਰਿਵਾਰ ਮੌਜੂਦ ਆ, ਆਪਾਂ ਪੁੱਛਾਂਗੇ ਪਰਿਵਾਰ ਤੋਂ ਕਿ ਕਿੱਥੇ ਜੇ ਜਿਹੜੀ ਉਹ ਹਜੇ ਤੱਕ ਗੱਲ ਖੜੀ ਆ। ਸਭ ਤੋਂ ਪਹਿਲਾਂ ਮਾਤਾ ਜੀ, ਤੁਹਾਡਾ ਨਾਮ ਕੀ ਆ?
ਚਰਨਜੀਤ ਕੌਰ ਵੀਰ ਜੀ।
ਅੱਛਾ, ਇਹ ਮਕਾਨ ਤੁਹਾਡਾ ਕਦੋਂ ਡਿੱਗਿਆ ਸੀਗਾ?
ਸਾਡਾ ਜੀ ਡਿੱਗਿਆ ਸੀਗਾ, ਸੱਤਵਾਂ ਮਹੀਨਾ ਲੱਗ ਗਿਆ 19 ਤਰੀਕ ਤੋਂ। 7 ਮਹੀਨੇ ਹੋ ਗਏ ਡਿੱਗੇ ਨੂੰ।
ਅੱਛਾ।
ਨੌਵੇਂ ਮਹੀਨੇ ਦੀ 19 ਤਰੀਕ ਨੂੰ ਡਿੱਗਿਆ ਸੀ।
ਠੀਕ ਹੈ ਜੀ।
ਸਾਡਾ 5:30 ਵਜੇ ਛੱਤ ਡਿੱਗ ਪਈ। ਸਾਡੇ ਪਿੰਡ ਵਾਲਿਆਂ ਨੇ ਆ ਕੇ ਕੱਢਿਆ, ਬਾਹਰ ਲੱਗਿਆ ਹੋਇਆ ਸੀ। ਸਾਨੂੰ ਐਂਬੂਲੈਂਸ ਲੈ ਗਈ ਤੇ ਅਸੀਂ ਉਸ ਤੇ ਮੌਕੇ ਤੇ ਜਾ ਕੇ ਸਾਰਾ ਕੁਝ ਸੁਣਾਈ ਕੀਤੀ ਗਈ ਭੈਣ ਭਰਾਵਾਂ ਨੇ ਜਾ ਕੇ ਡੀਸੀ ਸਾਹਿਬ ਦੇ। ਸਾਰੀਆਂ ਟੀਮਾਂ ਪਹੁੰਚੀਆਂ ਮੌਕੇ ਤੇ, ਪਰ ਸਾਡੀ ਕੋਈ ਸੁਣਾਈ ਨਹੀਂ ਹੋਈ। ਸਾਨੂੰ ਤਾਂ ਅਸੀਂ ਤਾਂ ਇਲਾਜ ਵੀ ਆਪਦਾ ਪ੍ਰਾਈਵੇਟ ਕਰਾਇਆ। ਅਸੀਂ ਵਾਧਵੇ ਦੇ ਦਾਖਲ ਕਰਤਾ ਸੀ, ਸਾਨੂੰ ਰੈਫਰ ਕਰਤਾ ਸੀਗਾ ਮੁਕਤਸਰ ਸਾਹਿਬ ਤੋਂ।
ਅੱਛਾ।
ਤੇ ਵਾਧਵੇ ਦੇ ਦਾਖਲ ਹੋਏ ਹਾਂ। ਅਸੀਂ ਆਪਦਾ ਮਸਾਂ ਹੀ ਮੰਗ ਪਿੰਨ ਕੇ ਇਲਾਜ ਕਰਾਇਆ। ਪੰਜ ਜੀ ਅਸੀਂ ਥੱਲੇ ਸੀ, ਪੰਜੇ ਅਸੀਂ ਦਾਖਲ ਸੀ। ਛੋਟੇ ਛੋਟੇ ਬੱਚੇ ਸੀ ਜਿਹੜੇ। ਪਿੰਡ ਵਾਲਿਆਂ ਤੋਂ ਪੁੱਛਿਆ ਜਾਵੇ ਜੇ ਅਸੀਂ ਝੂਠ ਆ ਤਾਂ। ਅਖੀਰ ਨੂੰ ਸਾਡੀ ਫਾਈਲ ਵੀ ਲੱਗ ਗਈ ਸੀ ਜਾਂ ਨਾ ਲੱਗ ਗਈ ਸੀਗੀ। ਸਾਨੂੰ ਕਹਿੰਦੇ ਸੀ ਅੱਜ ਤੁਹਾਡੇ ਪੈਸੇ ਆਉਣਗੇ, ਸਵੇਰੇ ਆਉਣਗੇ ਕਹਿ ਦਿੰਦੇ ਸੀ। ਭੱਜ ਨੱਸ ਬਹੁਤ ਕੀਤੀ।
ਤੇ ਹੁਣ ਅਸੀਂ ਪੜਤਾਲ ਕੀਤੀ ਤਾਂ ਹੁਣ ਕਹਿੰਦੇ ਵੀ ਇਹਨਾਂ ਦਾ ਕੋਈ ਨੁਕਸਾਨ ਨਹੀਂ ਹੋਇਆਗਾ, ਇਹਨਾਂ ਨੇ ਤਾਂ ਆਪਦਾ ਘਰ ਢਾਉਣ ਵਾਸਤੇ ਵੀ ਜਾਣ ਕੇ ਇਹਨਾਂ ਨੇ ਚਲੋ ਬਣਾਇਆ।
ਅੱਛਾ।
ਪਿੰਡ ਵਾਲਿਆਂ ਤੋਂ ਪੁੱਛਿਆ ਦੱਸਿਆ ਜਾਵੇ ਜਿਨ੍ਹਾਂ ਨੇ ਕੱਢਿਆ, ਜਾਂ ਸਾਡੇ ਕੋਲ ਸਾਰਾ ਪੁੱਛ ਦੱਸ ਕੀਤੀ ਜਾਵੇ ਜੇ ਅਸੀਂ ਝੂਠ ਬੋਲਦੇ ਹੋਏ ਤਾਂ।
ਨਹੀਂ, ਤੁਹਾਨੂੰ ਕਿਹਨਾਂ ਨੇ ਦੱਸਿਆ ਕਿ ਇਹ ਕਿਹਾ ਗਿਆ ਗਾ ਵੀ ਤੁਹਾਡਾ ਜਿਹੜਾ ਉਹ ਮਕਾਨ ਨਹੀਂ ਡਿੱਗਿਆ, ਤੁਹਾਡਾ ਨੁਕਸਾਨ ਨਹੀਂ ਕੋਈ ਹੋਇਆ?
ਸਾਡੀ ਜੇ ਆਪ ਬੇਟੇ ਨੇ ਕਿਸੇ ਬੰਦੇ ਦੇ ਨਾਲ ਜਾ ਕੇ ਫਾਈਲ ਪੜਤਾਲ ਕੀਤੀ ਤੇ ਫਾਈਲ ਵੇਖੀ ਵੀ ਉਹਦੇ ਫਾਈਲ ਰਿਜੈਕਟ ਹੋਈ ਪਈ ਹੈ।
ਅੱਛਾ।
ਹਾਂਜੀ।
ਤੁਸੀਂ ਜਿਹੜੇ ਤੁਹਾਡੇ ਇਲਾਕੇ ਦੇ ਪਟਵਾਰੀ ਨੇ ਜਾਂ ਸਰਪੰਚ ਨੇ ਜਾਂ ਡੀਸੀ ਸਾਹਿਬ ਨੇ, ਤੁਸੀਂ ਉਹਨਾਂ ਤੱਕ ਰਾਬਤਾ ਨਹੀਂ ਕੀਤਾ ਵੀ ਭਾਈ ਸਾਡਾ ਨੁਕਸਾਨ ਹੋ ਗਿਆ ਤੇ ਤੁਸੀਂ ਕਹਿ ਰਹੇ ਹੋ ਕਿ ਸਾਡਾ ਨੁਕਸਾਨ ਨਹੀਂ ਹੋਇਆ?
ਨਾ ਜੀ, ਅਸੀਂ ਤਾਂ ਕਿਸੇ ਨੂੰ ਕਿਹਾ ਨਹੀਂ, ਅਸੀਂ ਤਾਂ ਮਿੰਨਤਾਂ ਹੀ ਕਰੀ ਗਏ ਵੀ ਅਸੀਂ ਜਿਹੜੇ ਸੱਟਾਂ ਵੱਜੀਆਂ ਸੀ ਇਲਾਜ ਵੀ ਕਿੱਥੋਂ ਕਰਾਂਗੇ ਤੇ ਅਸੀਂ ਬੈਠ ਗਏ ਵੀ ਕਿੱਥੋਂ। ਵੇਖ ਲਾ ਪੋਹ ਮਾਘ ਦੀਆਂ ਰਾਤਾਂ ਤੇ ਅਸੀਂ ਇੱਥੇ ਪੱਲੀਆਂ ਥੱਲੇ ਹੀ ਕੱਢੀਆਂ। ਵੀ ਅਸੀਂ ਬਹੁਤ ਹੀ ਜ਼ਿਆਦਾ ਔਖੇ ਦਿਨ ਕੱਢੇ ਹੈਗੇ, ਹੁਣ ਕੀ ਕਹਿ ਸਕਦੇ ਆ। ਨਾ ਤਾਂ ਝੇਡਾ ਤੇ ਨਾਲੇ ਉੱਤੋਂ ਸਾਨੂੰ ਇਹੀ ਦੁੱਖ ਆ ਵੀ ਸਾਨੂੰ ਐਂ ਤਾਂ ਨਾ ਕਟਾਉਂਦੇ ਕਹਿ ਕੇ ਵੀ ਇਹਨਾਂ ਦਾ ਕੋਈ ਨੁਕਸਾਨ ਨਹੀਂ ਹੋਇਆ, ਇਹਨਾਂ ਨੇ ਘਰ ਪਾਉਣ ਵਾਸਤੇ ਢੇੜਿਆ ਸੀ।
ਨਹੀਂ, ਪੁਰਾਣੀ ਪੰਚਾਇਤ ਜਦੋਂ ਤੁਹਾਡਾ ਘਰ ਡਿੱਗਿਆ, ਪੁਰਾਣੀ ਪੰਚਾਇਤ ਨੂੰ ਨੀ ਤੁਸੀਂ ਦੱਸਿਆ ਵੀ ਆਹ ਦੇਖ ਲਓ ਆ ਕੇ? ਉਹਨਾਂ ਨੇ ਮੌਕਾ ਨਹੀਂ ਦੇਖਿਆ?
ਪੁਰਾਣੀ ਪੰਚਾਇਤ ਮੌਕੇ ਤੇ ਆ ਕੇ ਕੁੱਲ ਬੰਦਾ ਆਇਆ ਸੀ, ਮੌਕੇ ਤੇ ਟੀਮ ਵੀ ਪਹੁੰਚੀ ਸੀ, ਸੈਕਟਰੀ ਸਾਹਿਬ, ਪਟਵਾਰੀ ਸਾਹਿਬ, ਸਾਰੇ ਵੀ ਮੌਕੇ ਡੀਐਮ ਤੱਕ ਸਾਰੇ ਪਹੁੰਚੇ ਸੀਗੇ। ਅਸੀਂ ਸਾਨੂੰ ਤਾਂ ਲੈ ਗਏ ਸੀ ਲੋਕ, ਸਾਨੂੰ ਕਹਿੰਦੇ ਵੀ ਪਹੁੰਚੇ ਸੀ, ਵੇਖ ਕੇ ਗਏ ਆ ਮੌਕੇ ਤੇ, ਮੌਕਾ ਵੇਖਿਆ ਸੀ ਆ ਕੇ।
ਅੱਛਾ।
ਹਾਂਜੀ।
ਨਹੀਂ, ਇਹਦੇ 'ਚ ਐ ਹੁੰਦਾ ਜੀ, ਸਰਕਾਰ ਨੇ ਇਹ ਕਿਹਾ ਵੀ ਜਦੋਂ ਤੁਹਾਡਾ ਮਕਾਨ ਡਿੱਗ ਪਿਆ ਉਹ 'ਚ ਬਣਾ ਕੇ ਦੇਣਾ ਹੁੰਦਾ। ਤੁਸੀਂ ਦੁਬਾਰਾ ਨਹੀਂ ਅਫਸਰਾਂ ਨਾਲ ਮਿਲੇ ਕਾਹਤੋਂ ਨਹੀਂ ਦੁਬਾਰਾ, ਕਾਰਨ ਕੀ ਰਿਹਾ?
ਅਸੀਂ ਤਾਂ ਹੁਣ ਤਿੱਕਰ ਹੀ ਜਾਂਦੇ ਰਹੇ, ਸਾਨੂੰ ਕਿਸੇ ਨੇ ਨਿਆਂ ਹੀ ਨਹੀਂ ਦਿੱਤਾ ਗਾ। ਅਸੀਂ ਕਹਿ ਦਿੰਦੇ ਸੀ ਕੋਈ ਨਹੀਂ ਤੁਹਾਡੇ ਪੈਸੇ ਅੱਜ ਪੈ ਜਾਣਗੇ, ਸਵੇਰੇ ਪੈ ਜਾਣਗੇ, ਅੱਜ ਪੈ ਜਾਣਗੇ, ਸਵੇਰੇ ਪੈ ਜਾਣਗੇ।
ਕੀ ਕਹਿੰਦੇ ਆ? ਅੱਛਾ, ਪਰਿਵਾਰ ਦੇ ਵਿੱਚ ਤੁਸੀਂ ਕਿੰਨੇ ਜੀ ਆ ਜੀ ਸਾਰੇ?
ਸਾਰੇ ਅਸੀਂ ਸੱਤ ਹੀ ਆ।
ਅੱਛਾ, ਪਰਿਵਾਰ ਦੇ ਵਿੱਚ ਕੰਮ ਕੌਣ ਕੌਣ ਕਰਦਾ ਘਰ ਦੇ ਵਿੱਚ?
ਕੰਮ ਤਾਂ ਹੁਣ ਮੇਰੇ ਘਰ ਵਾਲਾ ਹੀ ਕਰਦਾ, ਮੁੰਡਾ ਤਾਂ ਵਿਚਾਰਾ ਭੱਜ ਨੱਸ ਦੇ ਵਿੱਚ ਫਿਰਦਾ, ਅਸੀਂ ਅਜੇ ਕੰਮ ਕਰਨ ਯੋਗ ਕੋਈ ਵੀ ਨਹੀਂ ਗੇ।
ਅੱਛਾ, ਸੱਟਾਂ ਵੀ ਲੱਗੀਆਂ ਸੀਗੀਆਂ?
ਸੱਟਾਂ ਲੱਗੀਆਂ ਸੀ, ਮੇਰੇ ਤਾਂ ਸੱਟ ਸਭ ਤੋਂ ਜ਼ਿਆਦਾ ਮੇਰੇ ਸੀ, ਇਦੋਂ ਛੋਟਾ ਬੇਟਾ ਉਹਦੀਆਂ ਪਸਲੀਆਂ ਟੁੱਟ ਗਈਆਂ ਸੀ ਢੂਹੀ ਕੋਲੋਂ।
ਅੱਛਾ।
ਬਹੂ ਦਾ ਮੱਥਾ ਕਰੰਕ ਹੋ ਗਿਆ ਸੀਗਾ, ਆ ਬੇਟੇ ਸੀ ਛੋਟੇ ਛੋਟੇ ਦੋ ਥੱਲੇ ਸੀ।
ਅੱਛਾ।
ਫਿਰ ਆਪਦਾ ਇਲਾਜ ਤਾਂ ਅਸੀਂ ਕਰਾਉਣਾ ਹੀ ਸੀਗਾ। ਹਾਂਜੀ।
ਨਹੀਂ, ਸਰਕਾਰੀ ਹਸਪਤਾਲ 'ਚ ਤੁਹਾਡਾ ਇਲਾਜ ਕਿਉਂ ਨਹੀਂ ਹੋਇਆ?
ਸਾਰੇ ਸਰਕਾਰੀ ਹਸਪਤਾਲ 'ਚ ਸਾਨੂੰ ਰੈਫਲ ਕੀਤਾ ਸੀ, ਕਹਿੰਦੇ ਤੁਹਾਡਾ ਇੱਥੇ ਇਲਾਜ ਕੋਈ ਨਹੀਂਗਾ, ਤੁਸੀਂ ਫਰੀਦਕੋਟ ਰੈਫਲ ਹੋ ਜਾਓ।
ਅੱਛਾ।
ਸਾਨੂੰ ਫਿਰ ਪਿੰਡ ਵਾਲਿਆਂ ਨੇ ਮਿਲ ਕੇ, ਰਿਸ਼ਤੇਦਾਰਾਂ ਨੇ ਸਾਨੂੰ ਵਾਧਵੇ ਦੇ ਰੈਫਲ ਕਰਤਾ ਸੀ, ਰੈਫਲ ਵਾਧਵੇ ਦਾਖਲ ਕਰਤਾ ਸੀ। ਉੱਥੋਂ ਇਲਾਜ ਕਰਾਇਆ ਜੀ ਅਸੀਂ ਹੁਣ ਤੱਕ।
ਅੱਛਾ, ਮੈਂ ਤਾਂ ਇਹ ਦੱਸਿਓ ਵੀ ਇੱਕ ਤਾਂ ਚਲੋ ਤੁਹਾਡਾ ਮਕਾਨ ਡਿੱਗ ਪਿਆ, ਦੂਜਾ ਰਾਸ਼ਨ ਕਾਰਡ ਬਣਿਆ ਤੁਹਾਡਾ?
ਹਾਂਜੀ, ਰਾਸ਼ਨ ਕਾਰਡ ਬਣਿਆ।
ਰਾਸ਼ਨ ਮਿਲ ਜਾਂਦਾ ਟਾਈਮ ਨਾਲ?
ਰਾਸ਼ਨ ਤਾਂ ਜੀ ਮਿਲਦਾ, ਨਾਲ ਦਿਆਂ ਦੇ ਨਾਲ ਹੀ ਮਿਲਦਾ।
ਅੱਛਾ।
ਹਾਂਜੀ।
ਕਿੰਨੀ ਕਣਕ ਆਉਂਦੀ ਹੈ ਤੁਹਾਡੀ?
ਸਾਡੀ ਕਣਕ ਆਉਂਦੀ ਹੈਗੀ 5 ਕਿੱਲੋ ਦਿੰਦੇ ਮਹੀਨੇ ਨੂੰ ਜੀ ਦੀ।
ਅੱਛਾ।
ਹਾਂਜੀ।
ਗੁਜ਼ਾਰਾ ਚੱਲ ਜਾਂਦਾ ਜੀ ਉਹਦੇ ਨਾਲ ਫਿਰ?
ਗੁਜ਼ਾਰਾ ਤਾਂ ਕਿੱਥੇ ਚੱਲਦਾ ਜੀ, ਮੁੱਠ ਚੋਗ ਪਾ ਕੇ ਚਿੜੀਆਂ ਨੂੰ ਤਾਂ ਉਹ ਵੀ ਨਹੀਂ ਪੂਰੀ ਆਉਂਦੀ ਮਹੀਨੇ 'ਚ, ਤਾਂ ਤੁਹਾਨੂੰ ਪਤਾ ਹੀ ਹੈ 5 ਕਿੱਲੋ ਦੀ ਤਾਂ।
ਹੂੰ।
ਚੋਗ ਵੀ ਉਹ ਪਾਉਣੇ ਤਾਂ ਆਪਾਂ ਉਹ ਵੀ ਨਹੀਂ ਮਹੀਨਾ ਮੁੱਕਦੀ ਮੁੱਕ ਜਾਂਦੀ ਹੈ।
ਨਰੇਗਾ ਦਾ ਕਾਰਡ ਬਣਿਆ ਤੁਹਾਡਾ?
ਹਾਂਜੀ, ਨਰੇਗਾ ਦਾ ਬਣਿਆ ਸੀ।
ਅੱਛਾ, ਕੰਮ ਚੱਲਦਾ ਪਿੰਡ ਦੇ ਵਿੱਚ ਠੀਕ ਠਾਕ?
ਅਸੀਂ ਨਹੀਂ ਕੰਮ ਕੀਤਾ ਗਾ, ਕੰਮ ਠੀਕ ਠਾਕ ਪਤਾ ਨਹੀਂ ਚੱਲਦਾ ਜਾਂ ਨਹੀਂ ਚੱਲਦਾ, ਅਸੀਂ ਕੰਮ ਤੇ ਨਹੀਂ ਗਏ ਜੀ।
ਕਾਰਨ?
ਕਾਰਨ ਸਾਡਾ ਕਾਰਡ ਹੀ ਬੰਦ ਕੀਤਾ ਸੀਗਾ।
ਅੱਛਾ।
ਕਾਰਡ ਸਾਡਾ ਬੰਦ ਕਰਤਾ ਸੀ, ਆਂਹਦੇ ਤੁਸੀਂ ਪਹਿਲਾਂ ਮੌਕੇ ਤੇ ਕੰਮ ਤੇ ਨਹੀਂ ਗਏਗੇ। ਸਾਡਾ ਕਾਰਡ ਬੰਦ ਕਰਤਾ ਸੀਗਾ।
ਦੁਬਾਰਾ ਨਹੀਂ ਚਲਾਇਆ ਤੁਸੀਂ?
ਦੁਬਾਰਾ ਹੁਣ ਬਣਾਇਆ ਜੀ, ਹੁਣ ਤਾਂ ਅਸੀਂ ਕੋਈ ਹਾਜ਼ਰੀ ਨਹੀਂ ਲਾਈ, ਹਜੇ ਥੋੜੇ ਜਿਹੇ ਦਿਨ ਹੋਏ ਬਣਾਏ ਨੂੰ।
ਅੱਛਾ ਅੱਛਾ, ਬਿਜਲੀ ਦਾ ਬਿੱਲ ਮਾਫ ਆ ਕਿ ਆਉਂਦਾ ਜੀ?
ਆਉਂਦਾ ਜੀ, ਸਾਨੂੰ ਬਿੱਲ 14,000 ਆਇਆ ਪਿਆ।
ਅੱਛਾ।
ਹਾਂਜੀ।
ਨਹੀਂ, ਸਰਕਾਰ ਤਾਂ ਕਹਿੰਦੀ ਸੀ ਤਾਂ 600 ਯੂਨਿਟ ਮਾਫ ਕੀਤੀ ਹੈ ਫਿਰ।
ਨਾ ਜੀ, ਸਾਨੂੰ ਤਾਂ ਘਰ ਡਿੱਗੇ ਦੇ ਵਿੱਚ ਵੀ 14,000 ਆਇਆ ਪਿਆ।
ਅੱਛਾ, ਡਿੱਗੇ ਘਰ ਦੇ ਵਿੱਚ ਵੀ 14,000?
14,000 ਆਇਆ ਪਿਆ।
16,000?
16,000 ਜੀ।
ਅੱਛਾ, ਆ ਜਿਹੜਾ ਤੁਸੀਂ ਮਕਾਨ ਖੜਾ ਕੀਤਾ, ਇਹਦੀ ਛੱਤ ਨਹੀਂ ਪਈ ਹੋਈ, ਬਸ ਕੱਲੀਆਂ ਚਾਰੇ ਦੀਵਾਰ 'ਚ ਕੰਧਾਂ ਕੀਤੀਆਂ ਹੋਈਆਂ, ਕੀ ਇਹ ਤੁਸੀਂ ਆਪ ਕੀਤਾ ਕਿ ਸਰਕਾਰ ਨੇ ਇਹਦੇ ਪੈਸੇ ਦਿੱਤੇ?
ਨਾ ਜੀ, ਸਰਕਾਰ ਨੇ ਨਹੀਂ ਕੀਤਾ। ਅਸੀਂ ਮੈਂ ਵੱਦਰ ਨਾ ਦੂਜਾ ਮੁਕਤਸਰ ਸਾਹਿਬ ਸਾਡੇ ਪ੍ਰਾਹੁਣਾ ਕੰਮ ਕਰਦਾ ਬਿਜਲੀ ਦਾ ਉਹਨਾਂ ਦਾ, ਉਹ ਤੋਂ ਵਿਆਜੂ ਪੈਸੇ ਚੱਕ ਕੇ ਅਸੀਂ ਕੰਧਾਂ ਖੜੀਆਂ ਕਰੀਆਂ ਸੀ। ਅਸੀਂ ਆਖਿਆ ਛਾਂ ਤੇ ਸਰਕਾਰ ਕਰਦੇ, ਕਿੱਥੇ ਇੰਨੇ ਏਡੇ ਪਰਿਵਾਰਾਂ ਨੂੰ ਲੈ ਕੇ ਕਿਹਦੇ ਘਰੇ ਜਾਵਾਂਗੇ? ਅਸੀਂ ਇਹ ਵਿਆਜੂ ਪੈਸੇ ਚੱਕ ਕੇ, ਸਾਨੂੰ ਅੱਜ ਵੀ ਵਿਆਜ ਮਹੀਨੇ ਦਾ ਪੈਂਦਾ, ਅਸੀਂ ਕੰਮ ਵੀ ਨਹੀਂ ਹਜੇ ਕਰ ਸਕਦੇ ਤੇ ਸਾਨੂੰ ਵਿਆਜ ਵੀ ਪਈ ਜਾਂਦਾ।
ਇਹ ਕਿੰਨੇ ਪੈਸੇ ਚੱਕੇ ਸੀ ਤੁਸੀਂ ਵਿਆਜ ਤੇ?
ਅਸੀਂ 2.5 ਲੱਖ ਰੁਪਈਆ।
ਅੱਛਾ, ਹੁਣ ਵਿਆਜ ਕਿੰਨਾ ਪੈਂਦਾ ਤੁਹਾਨੂੰ?
ਸਾਨੂੰ ਵਿਆਜ ਪੈ ਜਾਂਦਾ ਹੈਗਾ 10,000 ਉਨੀ ਪੈਂਦਾ ਮਹੀਨੇ ਦਾ।
ਅੱਛਾ, 10,000।
ਹਾਂ, ਜਦੋਂ ਅਸੀਂ ਦੇ ਹੀ ਨਹੀਂ ਜਾਂਦੇ ਪੈਸੇ, ਦਿਨ ਰਾਤ ਵਿਆਜ ਤਾਂ ਸੂਈ ਜਾਂਦਾ ਹੁੰਦਾ ਜੀ, ਵਧੀ ਜਾਂਦਾ। ਹਾਂਜੀ।
ਕੀ ਮੰਗ ਕੀ ਕਰਦੇ ਹੋ ਸਰਕਾਰ ਤੋਂ ਹਜੇ ਵੀ ਫਿਰ?
ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਕੁਛ ਨਾ ਕੁਛ, ਜਿਨ੍ਹਾਂ ਦੇ ਤਾਂ ਲੈਟਰ ਪਾਏ, ਕੋਠੀਆਂ ਪਾਈਆਂ, ਉਹਨਾਂ ਨੂੰ ਤਾਂ ਸਰਕਾਰ ਸਹਾਇਤਾ ਕਰੀ ਜਾਂਦੀ ਹੈ। ਅਸੀਂ ਵੀ ਗਰੀਬ ਬੰਦੇ ਆ, ਸਾਡੇ ਕਿਹੜਾ ਕੋਈ ਨੌਕਰੀ ਲੱਗਿਆ ਵੀ ਸਾਡੇ ਤਾਂ ਕੋਈ ਨੌਕਰੀ ਵੀ ਨਹੀਂ ਲੱਗਿਆ, ਅਨਪੜ੍ਹ ਬੱਚੇ ਹੈਗੇ, ਉਹ ਵੀ ਸੱਟਾਂ ਫੇਟਾਂ ਵੱਜੀਆਂ, ਦਵਾਈਆਂ ਬੂਟੀਆਂ ਮਸਾਂ ਪੂਰੀਆਂ ਹੁੰਦੀਆਂ ਸਾਡੀਆਂ।
ਨਹੀਂ, ਸਰਕਾਰ ਤਾਂ ਕਹਿੰਦੀ ਅਸੀਂ ਤਾਂ ਆਮ ਲੋਕਾਂ ਦੀ ਸਰਕਾਰ ਆ, ਸਾਡੀ ਤਾਂ ਸਰਕਾਰ ਹੀ ਪਿੰਡਾਂ 'ਚੋਂ ਚੱਲਿਆ ਕਰੂ। ਤੁਹਾਡੇ ਹਲਕੇ ਦਾ
ਸਾਡੇ ਭਾਅ ਦੀ ਤਾਂ ਜੀ ਸਰਕਾਰ ਹੈ ਹੀ ਨਹੀਂ, ਅਸੀਂ ਸਰਕਾਰ ਮਗਰ ਬਹੁਤ ਤੁਰ ਤੁਰ ਵੀ ਵੇਖ ਲਿਆ, ਸਾਡੇ ਭਾਅ ਦੀ ਸਰਕਾਰ ਹੈ ਨਹੀਂ ਗੀ।
ਨਹੀਂ, ਤੁਹਾਡੇ ਹਲਕੇ ਦੇ ਐਮਐਲਏ ਨਹੀਂ ਤੁਹਾਡੇ ਪਿੰਡਾਂ 'ਚ ਆ ਕੇ ਸਮੱਸਿਆਵਾਂ ਸੁਣਦੇ? ਕਿਉਂਕਿ ਉਹ ਤਾਂ ਕਹਿੰਦੇ ਸੀਗੇ ਸਾਡਾ ਤਾਂ ਐਮਐਲਏ ਪਿੰਡ 'ਚ ਜਾਇਆ ਕਰੂਗਾ, ਤੁਹਾਡੀਆਂ ਸਮੱਸਿਆਵਾਂ ਸੁਣਿਆ ਕਰੂਗਾ, ਦੱਸੋ।
ਸਾਡੀ ਤਾਂ ਜੀ ਕਿਸੇ ਨੇ ਨਹੀਂ ਸੁਣੀ। ਅਸੀਂ ਐਮਐਲਏ ਤੀਕਰ ਵੀ ਪਹੁੰਚੇ ਹੋਏ, ਅਸੀਂ ਬੰਦੇ ਭੇਜੇ ਸੀਗੇ ਮੌਕੇ ਤੇ, ਉਹਨੇ ਸਵਾਲ ਜਵਾਬ ਕੀਤੇ ਤੇ ਉਹਨੇ ਸਾਨੂੰ ਤਾਂ ਹਜੇ ਕੋਈ ਸੁਣਾਈ ਨਹੀਂ ਸਾਡੀ ਹੋਈ। ਤਿੰਨ ਵਾਰੀ ਤਾਂ ਅਸੀਂ ਡੀਸੀ ਸਾਹਿਬ ਦੇ ਹੀ ਪੇਸ਼ ਹੋ ਗਏ ਹਾਂ ਅਸੀਂ।
ਅੱਛਾ।
ਕੋਈ ਸੁਣਵਾਈ ਨਹੀਂ ਹੋਈ ਸਾਡੀ ਅੱਜ ਤੱਕ।
ਤੁਹਾਡੇ ਪਿੰਡ ਦੀ ਨਵੀਂ ਪੰਚਾਇਤ ਬਣੀ ਨੂੰ ਵੀ ਕਾਫੀ ਟਾਈਮ ਹੋ ਗਿਆ।
ਨਵੀਂ ਪੰਚਾਇਤ ਦੀਆਂ ਵੀ ਮਿੰਨਤਾਂ ਸੀ, ਉਹ ਬੰਦਾ ਕਿਹੜਾ ਜਿਹੜਾ ਮਿੰਨਤਾਂ ਨਹੀਂ ਕਰੀਆਂ ਗਾ ਘਰੇ ਜਾ ਜਾ ਕੇ। ਅਸੀਂ ਹਰੇਕ ਬੰਦੇ ਦੀਆਂ ਮਿੰਨਤਾਂ ਕਰੀਆਂ, ਸਾਡੀ ਕੋਈ ਸੁਣਾਈ ਨਹੀਂ।
ਨਹੀਂ, ਹੁਣ ਆ ਜਿਹੜੀ ਸਕੀਮ ਚੱਲ ਰਹੀ ਆ, ਹੁਣ ਫਾਰਮ ਭਰੇ ਜਾ ਰਹੇ, ਤੁਸੀਂ ਹੁਣ ਅਪਲਾਈ ਕੀਤਾ, ਫਾਈਲ ਭਰੀ ਆ ਦੁਬਾਰਾ?
ਹਾਂਜੀ, ਕੱਲ ਭਰੀ ਹੈ ਫਾਈਲ।
ਅੱਛਾ।
ਉਹਦਾ ਹੁਣ ਮਹਾਰਾਜ ਨੂੰ ਪਤਾ ਜਾਂ ਸਰਕਾਰਾਂ ਨੂੰ ਪਤਾ।
ਕੀ ਨਾਮ ਆ ਬਾਈ ਤੁਹਾਡਾ?
ਮੇਰਾ ਨਾਮ ਗੁਰਮੇਲ ਸਿੰਘ ਹੈ ਜੀ।
ਤੇ ਵਿਆਹੇ ਹੋਏ ਹੋ?
ਹਾਂਜੀ।
ਕਿੰਨੇ ਬੱਚੇ ਆ ਤੁਹਾਡੇ?
ਦੋ ਬੱਚੇ।
ਪੜ੍ਹਦੇ ਆ?
ਨਹੀਂ, ਇੱਕ ਪੜ੍ਹਦਾ ਸੀ, ਇੱਕ ਛੋਟਾ ਜੀ।
ਅੱਛਾ, ਕੀ ਕੰਮ ਕਾਰ ਕਰਦੇ ਹੋ ਤੁਸੀਂ?
ਮੈਂ ਪੇਂਟ ਦਾ ਕੰਮ ਕਰਦਾ ਜੀ।
ਅੱਛਾ, ਤੇ ਪੇਂਟ ਦੇ ਕੰਮ ਦੇ ਵਿੱਚ ਮਤਲਬ ਜਿਸ ਤਰ੍ਹਾਂ ਦਾ ਮਕਾਨ ਦੀ ਹਾਲਤ ਆ, ਫਿਰ ਗੁਜ਼ਾਰਾ ਚੱਲ ਜਾਂਦਾ?
ਬਸ ਟਾਈਮ ਪਾਸ ਹੀ ਹੈ ਜੀ, ਗੁਜ਼ਾਰਾ ਬਸ ਔਖਾ ਹੀ ਆ ਸਮਝ ਲਓ ਮਹਿੰਗਾਈ ਦੇ ਹਿਸਾਬ ਨਾਲ ਤਾਂ।
ਅੱਛਾ।
ਵੀ ਬਸ ਟਾਈਮ ਪਾਸ ਕਹਿ ਸਕਦੇ ਆਪਾਂ ਜੀ, ਵੀ ਜ਼ਿਆਦਾ ਕੋਈ ਨਾ ਜੇ ਆਪਾਂ ਕਹਿ ਦਈਏ ਵੀ ਜ਼ਿਆਦਾ ਚਿਰ ਡੋੜੇ ਡੋੜਦਾ, ਇਹ ਨਹੀਂ ਸਿਸਟਮ ਹੈਗਾ ਜੀ। ਵੀ ਆਪਦੇ ਕੱਪੜੇ ਵੀ ਨਹੀਂ ਬਣਾਏ ਜਾਂਦੇ ਘਰ ਦਾ, ਇਹੋ ਜਿਹਾ ਸਿਸਟਮ ਚੱਲਦਾ ਬਸ।
ਨਹੀਂ, ਤੁਹਾਡਾ ਮਕਾਨ ਡਿੱਗਿਆ, ਜਿਵੇਂ ਮਾਤਾ ਜੀ ਨੇ ਦੱਸਿਆ ਵੀ ਅਸੀਂ ਸੱਤ ਮੈਂਬਰ ਹਾਂ ਪਰਿਵਾਰ ਦੇ, ਹਨਾ? ਤੁਸੀਂ ਕਿਹਾ ਵੀ ਮੈਂ ਪੇਂਟ ਦਾ ਕੰਮ ਕਰ, ਤੁਸੀਂ ਦੁਬਾਰਾ ਫਿਰ ਉਹਨਾਂ ਨਾਲ, ਅਫਸਰਾਂ ਨਾਲ ਜਾਂ ਤੁਹਾਡੇ ਪਿੰਡ ਦੀ ਪੰਚਾਇਤ ਆ, ਇਹਨਾਂ ਨੂੰ ਹੁਣ ਤੱਕ ਤੁਸੀਂ ਮਿਲੇ ਆ, ਹੁਣ ਤੱਕ ਪੰਚਾਇਤ ਨੇ ਕੀ ਆਖਿਆ ਤੁਹਾਨੂੰ?
ਚੌਂਕੀਦਾਰ ਤੋਂ ਲੈ ਕੇ ਹਰੇਕ ਬੰਦੇ ਤੱਕ ਮੈਂ ਕੰਟੈਕਟ ਕੀਤਾ ਜੀ। ਉਹ ਵੀ ਬਸ ਕਿ ਲਾਰਿਆਂ 'ਚ ਹੀ ਰੱਖੀ ਜਾਂਦੇ ਸੀਗੇ।
ਅੱਛਾ।
ਮੈਂ ਤੇ ਇੱਥੋਂ ਆਪਣੇ ਤਰਸੇਮ ਆ ਜੀ, ਖੁੰਡੇ ਲਾਲ ਪਿੰਡ ਪ੍ਰਧਾਨ ਜੀ, ਆਪਣੇ ਮਜ਼ਦੂਰ ਖੇਤ ਮਜ਼ਦੂਰ ਯੂਨੀਅਨ ਦਾ ਜੀ। ਅਸੀਂ ਗਏ 69 ਨੰਬਰ ਕਮਰੇ 'ਚ ਜੀ। ਗੁਰਵਿੰਦਰ ਨਾਂ ਦਾ ਬੰਦਾ ਉੱਥੇ, ਚਾਰ ਵਾਰੀ ਤਾਂ ਮੈਂ ਉਹਦੇ ਕੋਲ ਤਰਪਾਲ ਲਈ ਜਾ ਆਇਆ ਜੀ।
ਅੱਛਾ।
ਉਦੋਂ ਬਾਰਿਸ਼ਾਂ ਜ਼ਿਆਦਾ ਸੀ, ਤਰਪਾਲ, ਮੈਂ ਕਿਹਾ ਯਾਰ ਤਰਪਾਲ ਹੀ ਦੇ ਦਿਓ ਇੱਕ। ਉਹ ਪਹਿਲਾਂ ਤਾਂ ਤਿੰਨ ਵਾਰੀ ਤਾਂ ਮੈਨੂੰ ਕਹਿੰਦਾ ਯਾਰ ਵੀ ਮੈਂ ਡੀਸੀ ਸਾਹਿਬ ਨੂੰ ਲਿਖ ਕੇ ਦਿੱਤਾ ਹੋਇਆ ਵੀ ਮੈਂ ਤਰਪਾਲ ਦਾ ਜਦੋਂ ਕਰਦਾ ਐਡਜਸਟਮੈਂਟ। ਤੇ ਸ਼ਨੀਵਾਰ ਤੋਂ ਸ਼ਨੀਵਾਰ ਪਾਈ ਗਿਆ, ਮੈਨੂੰ ਚਾਰ ਸ਼ਨੀਵਾਰ ਲਗਾਤਾਰ ਸੱਦਿਆ ਉਹਨੇ, ਪੰਜਵੇਂ ਸ਼ਨੀਵਾਰ ਕਹਿੰਦਾ ਯਾਰ ਨਹੀਂ ਆਈ।
ਅੱਛਾ।
ਤੇ ਤਿੰਨ ਵਾਰੀ ਮੈਂ ਵੈਸੇ ਗਿਆ 69 ਨੰਬਰ 'ਤੇ, ਮੈਂ ਕਿਹਾ ਯਾਰ ਮੇਰੀ ਫਾਈਲ ਦਾ ਦੱਸ ਦਿਓ, ਉਹ ਕਹਿੰਦਾ ਯਾਰ ਹਾਲੇ ਆਈ ਨਹੀਂ। ਤੇ ਚੌਥੀ ਵਾਰ ਮੈਂ ਪ੍ਰਧਾਨ ਜੀ ਨੂੰ ਲੈ ਕੇ ਗਿਆ ਨਾਲ, ਤਰਸੇਮ ਸਿੰਘ ਨੂੰ ਆਪਣੇ ਖੁੰਡੇ ਲਾਲ ਤੋਂ ਹੀ। ਤੇ ਜਦੋਂ ਇਹਨਾਂ ਨੂੰ ਨਾਲ ਲੈ ਕੇ ਗਏ, ਉਦੋਂ ਆਂਦਾ ਯਾਰ ਤੁਹਾਡੀ ਤਾਂ ਫਾਈਲ ਹੀ ਬੰਦ ਕੀਤੀ ਵੀ ਪਟਵਾਰੀ, ਆਂਦਾ ਵੀ ਤੁਹਾਡਾ ਨੁਕਸਾਨ ਹੀ ਕੋਈ ਨਹੀਂ ਹੋਇਆ।
ਅੱਛਾ।
ਪਹਿਲਾਂ ਮੈਨੂੰ ਲਾਰੇ 'ਚ ਰੱਖਿਆ ਉਹਨਾਂ ਨੇ ਵੀ ਪੰਜ ਛੇ ਵਾਰੀ ਤਾਂ ਮੈਂ ਜਦੋਂ ਗਿਆ ਜੀ।
ਨਹੀਂ, ਤੇ ਜਦੋਂ ਉਹਨਾਂ ਨੇ ਇਹ ਕਿਹਾ ਵੀ ਤੁਹਾਡੀ ਫਾਈਲ ਰਿਜੈਕਟ ਹੋ ਗਈ, ਬੰਦ ਹੋ ਗਈ, ਤਾਂ ਤੁਸੀਂ ਪਟਵਾਰੀ ਨੂੰ ਨਹੀਂ ਪੁੱਛਿਆ ਵੀ ਤੁਸੀਂ ਭਾਈ ਮੌਕਾ ਦੇਖ ਕੇ ਆਏ ਸੀ ਤੇ ਫਿਰ ਵੀ ਤੁਸੀਂ ਕਹਿੰਦੇ?
ਹਾਂਜੀ। ਪਟਵਾਰੀ ਤਿੰਨ ਵਾਰੀ ਗਿਆ ਮੈਂ ਲੱਖੇ ਵਾਲੀ ਜੀ, ਪਟਵਾਰੀ ਮਿਲਿਆ ਨਹੀਂ ਮੈਨੂੰ ਜੀ।
ਅੱਛਾ।
ਬਾਕੀ ਜਦੋਂ ਨੂੰ ਅਸੀਂ ਇੱਕ ਨੂੰ ਮਿਲਦੇ ਸੀ, ਦੂਜਾ ਬਦਲ ਜਾਂਦਾ ਸੀਗਾ ਜੀ। ਜੇ ਦੂਜੇ ਨੂੰ ਮਿਲਦਾ ਸੀ, ਤੀਜਾ ਬਦਲ ਜਾਂਦਾ ਸੀਗਾ ਜੀ।
ਅੱਛਾ।
ਇਸ ਤਰ੍ਹਾਂ ਸਾਨੂੰ ਵੀ ਗੋਲਮਾਲ 'ਚ ਰੱਖਿਆ ਇਹਨਾਂ ਨੇ ਜੀ। ਸਭ ਤੋਂ ਜ਼ਿਆਦਾ ਗੋਲਮਾਲ 'ਚ ਰੱਖਿਆ ਉਹ ਗੁਰਵਿੰਦਰ ਨਾਂ ਦਾ ਮੁੰਡਾ 69 ਨੰਬਰ 'ਚ ਆ ਜੀ।
ਅੱਛਾ।
ਇਹ ਨਹੀਂ ਪਤਾ ਵੀ ਮੇਰੇ ਪਿੰਡੋਂ ਕੋਈ ਕੰਟੈਕਟ ਕਰਦਾ ਉਹ ਬੰਦੇ ਨਾਲ, ਕਿਉਂਕਿ ਸੌ ਲਿਹਾਜ਼ਾਂ ਹੁੰਦੀਆਂ ਜੀ। ਤੇ ਹੁਣ ਮੇਰੇ ਯਾਰ ਦੋਸਤ ਸੀਗਾ ਗੁਰਵਿੰਦਰ ਸਿੰਘ, ਇੱਥੋਂ ਪਿੰਡ, ਮੇਰੇ ਨਾਲ ਹੀ ਪਿੰਡ ਦਾ ਕੰਮ ਕਰਦਾ ਜੀ। ਤੇ ਉਹਨੇ ਆਪਦੇ ਕੋਈ ਸੱਜਣ ਮਿੱਤਰ ਗਿਆ ਸੀ ਉਹਦਾ ਉੱਥੇ 69 ਨੰਬਰ 'ਚ। ਤੇ ਜਦੋਂ ਉਹਨੇ ਪਤਾ ਕਰਵਾਇਆ, ਉਹਨੂੰ ਆਂਦਾ ਯਾਰ ਇਹਨਾਂ ਦੀ ਤਾਂ ਕਿਸੇ ਨੇ ਫਾਈਲ ਹੀ ਨਹੀਂ ਲਵਾਈ।
ਅੱਛਾ।
ਵੀ ਸਾਡੇ ਕੋਲ ਤਾਂ ਹੁਣ ਕਹਿੰਦਾ ਦਸੰਬਰ ਨਵੰਬਰ 'ਚ ਆਊਗਾ 2 ਕਰੋੜ ਰੁਪਈਆ, ਕਿ ਉਦੋਂ ਤੁਸੀਂ ਫਾਈਲ ਲਵਾ ਲਿਓ ਜੀ। ਆਹ ਜਵਾਬ ਦਿੱਤਾ ਉਲਟਾ। ਫਿਰ ਮੈਂ ਪ੍ਰਧਾਨ ਜੀ ਕੋਲੇ ਗੱਲ ਕੀਤੀ, ਪ੍ਰਧਾਨ ਜੀ ਕਹਿੰਦਾ ਚੱਲ ਕੋਈ ਨਹੀਂ, ਆਪਾਂ ਡੀਸੀ ਸਾਹਿਬ ਨੂੰ ਮਿਲਦੇ ਹਾਂ। ਪਰ ਉਹਨੂੰ ਛੁੱਟੀਆਂ ਹੋਈਆਂ ਜੀ। ਆਹ ਸ਼ੁੱਕਰਵਾਰ ਦੀ ਗੱਲ ਆ, ਸ਼ੁੱਕਰਵਾਰ ਨੂੰ ਜਾਂਦਾ ਸੀ, ਉੱਥੇ ਧਰਨਾ ਲੱਗ ਗਿਆ ਜੀ।
ਠੀਕ ਹੈ।
ਤੇ ਹੁਣ ਛੁੱਟੀਆਂ ਦੇ ਵਿੱਚ ਮਿਲਣਾ ਸੀ, ਪ੍ਰਧਾਨ ਜੀ ਕਹਿੰਦੇ ਮਿਲਾਂਗੇ ਆਪਾਂ, ਫਿਰ ਉਹਦੇ ਬਾਅਦ ਛੁੱਟੀਆਂ ਚੱਲ ਪਈਆਂ ਜੀ।
ਚਲੋ। ਅੱਛਾ ਬਾਈ, ਜਦੋਂ ਬਾਰਿਸ਼ ਆ ਜਾਂਦੀ, ਹੁਣ ਵੈਸੇ ਵੀ ਬਾਰਿਸ਼ਾਂ ਦਾ ਟਾਈਮ ਹੈ ਹਨਾ?
ਹਾਂਜੀ।
ਫਿਰ ਕਿਸ ਤਰ੍ਹਾਂ ਇੰਤਜ਼ਾਮ ਕਿਵੇਂ ਕਰਦੇ ਹੋ? ਕਿਉਂਕਿ ਛੱਤ ਤਾਂ ਬਿਲਕੁਲ ਵੀ ਹੈ ਨਹੀਂ।
ਇੰਤਜ਼ਾਮ ਬਸ ਆ ਤੁਹਾਡੇ ਸਾਹਮਣੇ ਹੀ ਆ ਜੀ, ਬਸ ਕੋਈ ਪੱਲਣਾ ਪੁੱਲਣਾ ਥੱਲੇ ਜਾਂ ਕਰੀ ਕਾ ਆਂਢ ਗੁਆਂਢ ਬਹਿ ਜਾਈਦਾ ਜੀ।
ਪਿੰਡ ਵਾਲਿਆਂ ਨੇ ਸਾਥ ਦਿੱਤਾ ਤੁਹਾਡਾ, ਆਮ ਲੋਕਾਂ ਨੇ?
ਨਹੀਂ, ਆਮ ਲੋਕਾਂ ਨੇ ਤਾਂ ਬਹੁਤ ਸਪੋਰਟ ਕੀਤੀ ਜੀ ਉਹਨਾਂ ਨੇ, ਆਪਾਂ ਕਹਿ ਦਈਏ ਵੀ ਜਿੰਨਾ ਵੀ ਆਪਾਂ ਕਹਿ ਦਈਏ, ਪਿੰਡ ਵਾਲਿਆਂ ਕੋਲੋਂ ਕੋਈ ਚੱਕਰ ਨਹੀਂ ਹੈ। ਬਸ ਕੀ ਹੈ ਕਿ ਜਿਹੜੇ ਸਰਕਾਰੀ, ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਹੱਡੀ ਵਾਲਾ ਕੰਮ ਹੈ ਜੀ ਇਹਨਾਂ ਦਾ। ਜਿਹੜਾ ਬੰਦਾ ਹੱਡੀ ਸਿੱਟਦਾ ਉਸੇ ਦਾ ਕੰਮ ਹੁੰਦਾ ਇਹ, ਬਾਕੀ ਨਹੀਂ ਹੁੰਦਾ।
ਅੱਛਾ, ਮਤਲਬ ਮਜ਼ਦੂਰਾਂ ਦੀ ਸਰਕਾਰ ਦੇ ਵਿੱਚ ਜਿਹੜੇ ਕਹਿੰਦੇ ਸੀ ਵੀ ਮਜ਼ਦੂਰਾਂ ਦੀ ਸਰਕਾਰ ਆ, ਮਜ਼ਦੂਰਾਂ ਦੀ ਨਹੀਂ ਸੁਣੀ ਜਾਂਦੀ।
ਨਾ ਨਾ, ਮਜ਼ਦੂਰ ਦਾ ਤਾਂ ਗੇਟ ਪਹਿਲਾ ਨੰਬਰ ਦਾ ਜਿਹੜਾ ਗੇਟ 'ਚ ਬੈਠਾ ਬੰਦਾ ਮਜ਼ਦੂਰ ਨੂੰ ਅੰਦਰ ਹੀ ਨਹੀਂ ਵੜਨ ਦਿੰਦਾ ਜੀ। ਸਭ ਤੋਂ ਵੱਡੀ ਗੱਲ ਤਾਂ।
ਅੱਛਾ।
ਆਮ ਬੰਦਾ ਨਹੀਂ ਅੰਦਰ ਜਾ ਸਕਦਾ, ਭਾਵੇਂ ਕਿਸੇ ਵੀ ਦਫ਼ਤਰ 'ਚ ਜਾ ਵੜੋ ਤੁਸੀਂ।
ਤਹਿਸੀਲ 'ਚ ਵੀ ਉਹਨਾਂ ਦਾ ਜਿਹੜਾ ਇੱਕ ਉਹ ਬੈਠਾ ਸੀ ਵਲੰਟੀਅਰ, ਸਾਨੂੰ ਕਹਿੰਦਾ ਯਾਰ ਤਹਿਸੀਲਦਾਰ ਹੈ ਨਹੀਂ, ਤਾਂ ਤਹਿਸੀਲਦਾਰ ਅੰਦਰ ਬੈਠਾ ਸੀਗਾ ਜੀ।
ਅੱਛਾ।
ਉੱਥੇ ਵੀ ਸਾਨੂੰ ਮੋੜ ਦਿੱਤਾ ਗਿਆ ਸੀ ਇੱਥੋਂ ਇੱਕ ਵਾਰੀ ਜੀ। ਮੈਨੂੰ ਲਗਾਤਾਰ 40 ਤੋਂ 45 ਦਿਨ ਹੋ ਗਏ ਇਸੇ ਕੰਮ 'ਚ ਹੀ ਭਕਾਈ ਕਰਦੇ ਫਿਰਦੇ ਨੂੰ।
ਹਜੇ ਤੱਕ ਕੋਈ ਕੰਮ ਨਹੀਂ ਬਣਿਆ?
ਨਾ ਜੀ।
ਤੇ ਕੀ ਲੱਗਦਾ ਵੀ ਕਿਉਂ ਨਹੀਂ ਕੰਮ ਕਰ ਰਹੇ? ਕਿੱਥੇ ਤੁਹਾਡੇ 'ਚ ਕੋਈ ਕਮੀ ਆ ਕਿ ਉਹ ਕੀ ਚਾਹੁੰਦੇ ਆ ਤੁਹਾਡੇ ਤੋਂ?
ਮੇਨ ਤਾਂ ਫਿਰ ਤੁਹਾਨੂੰ ਮੈਂ ਦੱਸ ਹੀ ਦਿੱਤਾ ਜੀ ਵੀ ਪੈਸਾ ਮੁੱਖ ਆ ਜੀ।
ਸਾਡੇ ਕੋਲ ਪੈਸੇ ਹੈ ਨਹੀਂ।
ਕਿਵੇਂ ਕਿਵੇਂ?
ਸਾਡੇ ਕੋਲੇ ਪੈਸੇ ਹੈ ਨਹੀਂ ਦੇਣ ਨੂੰ। ਜੇ ਤਾਂ ਅਸੀਂ ਦੇ ਦਈਏ, ਅਸੀਂ ਤਾਂ ਹੁਣ ਆਪ ਪੱਟੇ ਛੱਡੇ ਪਏ ਆ। ਜੇ ਅਸੀਂ ਉਹਨਾਂ ਨੂੰ ਪੈਸੇ ਦੇ ਦਈਏ ਖਾਣ ਪੀਣ ਨੂੰ ਅੰਦਰ ਅੰਦਰ ਖਾਤੇ, ਤੇ ਸਾਡਾ ਵੀ ਨਾਲ ਮੌਕੇ ਤੇ ਕੰਮ ਹੋ ਜਾਂਦਾ। ਸਾਡੇ ਕੋਲੇ ਲਾਲਚ ਹੈ ਨਹੀਂਗਾ ਦੇਣ ਨੂੰ।
ਮਤਲਬ ਹਾਂ, ਮਤਲਬ ਟੇਢੇ ਢੰਗ ਨਾਲ।
ਲਾਲਚ ਭਾਲਦੇ ਆ। ਜਿਹੜਾ 5000 ਦੇ ਦੇ ਦਿੰਦਾ ਕੋਈ, 10,000, 5000 ਮੁੱਠ ਚ, ਉਹਦਾ ਤਾਂ ਸਭ ਕੁਝ ਹੈਗਾ। ਸਾਡੇ ਕੋਲੇ ਹੈ ਨਹੀਂ ਦੇਣ ਨੂੰ ਕੁਝ ਵੀ ਕਿਸੇ ਵਾਸਤੇ। ਅਸੀਂ ਤਾਂ ਪਹਿਲਾਂ ਹੀ
ਆਹ ਬੰਦਿਆਂ ਨੇ ਮੌਕੇ ਤੇ ਵੀਡੀਓ ਪਾਈ ਸੀ ਬਾਈ ਹੋਰਾਂ ਨੇ ਜੀ।
ਅੱਛਾ।
ਪੱਤਰਕਾਰ ਵੀ ਆਏ ਸੀ ਸ਼ਾਇਦ, ਤੁਹਾਨੂੰ ਵੀਡੀਓ ਵੀ ਦੇ ਦਾਂਗੇ। ਤੇ ਤਾਂ ਵੀ ਕੋਈ ਇਹਨਾਂ ਨੇ ਨਹੀਂ ਸੁਣੀ ਜੀ। ਚੌਂਕੀਦਾਰ ਵੀ, ਇੱਥੋਂ ਤੱਕ ਚੌਂਕੀਦਾਰ ਵੀ ਬੰਦਾ ਉਹਨਾਂ ਦੇ ਪੱਖ ਦੀ ਗੱਲ ਕਰਦਾ, ਸਾਡੇ ਪੱਖ ਦੀ ਗੱਲ ਨਹੀਂ ਕਰਦਾ ਚੌਂਕੀਦਾਰ ਵੀ।
ਅੱਛਾ ਅੱਛਾ।
ਸਭ ਤੋਂ ਵੱਡੀ ਗੱਲ ਤਾਂ ਕੀ ਆ, ਜੇ ਉਹ ਮੈਨੂੰ ਮੁਲਾਜ਼ਮ ਪੁੱਛਦੇ ਸੀ ਵੀ ਯਾਰ ਕੀ ਕੀਤਾ ਜਾਵੇ, ਤੇ ਤੁਸੀਂ ਕੋਈ ਦਰਖਾਸਤ ਦੇਣੀ, ਮੈਂ ਕਿਹਾ ਨਹੀਂ ਜੀ। ਇਹ ਅਸਲ ਕਾਰਨ ਕੀ ਸੀ, ਚੌਂਕੀਦਾਰ ਹੋਰੀ ਲਿਖਦੇ ਫਿਰਦੇ ਸੀ ਕਮਰੇ, 2019 ਦੀ ਗੱਲ ਆ ਜੀ। ਮੈਂ ਕਿਹਾ ਅੰਕਲ ਵੀ ਸਾਡਾ ਵੀ ਲਿਖ, ਕਹਿੰਦਾ ਯਾਰ ਤੁਹਾਡੇ ਕਲੀ ਹੋਈ ਆ। ਮੈਂ ਕਿਹਾ ਅੰਕਲ ਵੀ ਗਰੀਬ ਬੰਦਾ ਕਲੀ ਵੀ ਨਹੀਂ ਕਰ ਸਕਦਾ, ਵੀ ਕਲੀ ਕਿਹੜਾ ਜੇ ਡਿੱਗਣ ਲੱਗਾ ਰੋਕ ਦੂਗੀ ਜੀ। ਉਹਦਾ ਮਕਾਨ ਪਾਟਾ ਹੋਇਆ ਸੀਗਾ ਜੀ।
ਅੱਛਾ।
ਤੇ ਕੁਛ ਅਸੀਂ ਚੱਲ ਟੱਚ ਪਿਲ ਕਰਾ ਲਿਆ ਉਹਦਾ ਕਿਸ ਮਿਸਤਰੀ ਤੋਂ ਜੀ। ਤੇ ਉਹ ਬਾਰਸ਼ਾਂ ਬੁਰਸ਼ਾਂ ਕਰਕੇ ਫਿਰ ਤੁਹਾਨੂੰ ਪਤਾ ਹੀ ਹੈ, ਜ਼ਿਆਦਾਤਰ ਤੇ ਮਕਾਨ ਬਹਿੰਦਾ ਬਹਿੰਦਾ ਬਹਿ ਗਿਆ ਜੀ।
ਅੱਛਾ ਮਾਤਾ, ਆ ਤੁਹਾਡੇ ਦੂਸਰੇ ਕਮਰੇ 'ਚ ਅਸੀਂ ਦੇਖ ਕੇ ਆਏ ਆ, ਉੱਥੇ ਤੁਹਾਡੇ ਉਹ ਜਿਹੜੀ ਛੱਤ ਉੱਪਰ ਪਾਈ ਹੋਈ ਆ, ਉਹਦੇ ਤਾਂ ਕਾਨੇ ਵੀ ਪਾਟੇ ਹੋਏ ਆ। ਫਿਰ ਹੁਣ ਜਦੋਂ ਬਾਰਿਸ਼ ਆ ਗਈ, ਫਿਰ ਕਿਵੇਂ ਇੰਤਜ਼ਾਮ ਕਰੋਗੇ?
ਇੰਤਜ਼ਾਮ ਕੀ ਕਰਨਾ, ਆਈਂ ਬਸ ਆਪਦੇ ਜਿਵੇਂ ਮਾਂ ਲਿਖੀਆਂ ਹੈਗੀਆਂ, ਫਿਰ ਜੋ ਸਰਕਾਰਾਂ ਨਹੀਂ ਸੁਣਦੀਆਂ, ਐਂ ਜਿਵੇਂ ਸਿਆਲ ਪੱਲੀਆਂ ਥੱਲੇ ਕੱਢ ਲਿਆ ਤੇ ਐਂ ਕੱਢੀ ਜਾਂਦੇ ਆ।
ਹੁਣ ਤਾਂ ਫਿਰ ਕਹਿੰਦੇ ਐਤਕੀ ਤਾਂ ਬਾਰਿਸ਼ਾਂ ਵੀ ਕਾਫੀ ਪੈਣੀਆਂ ਫਿਰ।
ਤੇ ਫਿਰ ਪੈਣਗੀਆਂ ਤਾਂ ਸਰੀਕਾ ਕਬੀਲਾ ਹੈਗਾ, ਚੱਕ ਕੇ ਮੰਜੀ ਉਧਰ ਜਾ ਵੜਿਆ ਕਰਾਂਗੇ ਰਾਤ ਨੂੰ, ਹੋਰ ਕੀ, ਆਹੀ ਹੱਲ ਆ, ਹੋਰ ਤਾਂ ਕੋਈ ਹੱਲ ਹੀ ਹੈ ਨਹੀਂ। ਫਿਰ ਹੁਣ ਅਸੀਂ ਕਿਹੜਾ ਜਾ ਕੇ ਉਹਨਾਂ ਨਾਲ ਲੜ ਸਕਦੇ ਹਾਂ? ਸਾਡੇ ਕੋਲੇ ਉਹਨਾਂ ਨੂੰ ਦੇਣ ਨੂੰ ਕੁਛ ਹੈ ਨਹੀਂਗਾ। ਜੇ ਕੁਛ ਦੇਣ ਨੂੰ ਹੋਵੇ ਤਾਂ ਅਸੀਂ ਵੀ ਉਹਨਾਂ ਨੂੰ ਕੁਛ ਦੇ ਦਈਏ ਜਾ ਕੇ, ਸਾਡਾ ਵੀ ਖੌਰਾ ਸੁਣ ਹੀ ਲੈਣ। ਸਾਡੇ ਕੋਲੇ ਤਾਂ ਕੁਛ ਨਹੀਂ, ਸਰਕਾਰਾਂ ਜਾਂ ਸੁਣਨ ਚਾਹੇ ਨਾ ਸੁਣਨ, ਅਸੀਂ ਤਾਂ ਆਪਦਾ ਇਲਾਜ ਵੀ ਨਹੀਂ ਹਜੇ ਮੇਰਾ ਪੂਰਾ ਹੋਇਆ।
ਅੱਛਾ।
ਹਾਂਜੀ।
ਨਹੀਂ, ਤੁਹਾਡਾ 5 ਲੱਖ ਵਾਲਾ ਕਾਰਡ ਨਹੀਂ ਬਣਿਆ?
ਕਾਰਡ ਬਣਿਆ, ਕਾਰਡ ਕਹਿ ਦਿੰਦੇ ਵੀ ਆਪਰੇਸ਼ਨ ਤੇ ਹੀ ਚੱਲਦਾ ਹੈਗਾ, ਵੀ ਜਮਾਂ ਅਸੀਂ ਆਪਦਾ ਮੌਕੇ ਤੇ ਇਲਾਜ ਨਹੀਂ ਕਰਾ ਸਕੇ ਹਜੇ। ਦਵਾਈ ਬੂਟੀ ਅਸੀਂ ਖਾਈ ਜਾਂਦੇ ਹਾਂ।
ਅੱਛਾ।